मानसून जो आ चुकी है, तो बंदों का कैसे हालात हैं, क्या आपने चेकिंग किया?
ਕੱਲ੍ਹ ਅਸੀਂ ਐਸਡੀਓ ਡਰੇਨੇਜ ਤੇ ਇਸ ਤੋਂ ਇਲਾਵਾ ਐਮਐਲਏ ਜਿਹੜੇ ਅਰਬਨ ਹੈਗੇ ਆ, ਉਹਨਾਂ ਦਾ ਏਰੀਆ ਬੰਨ ਵਾਲਾ ਜਿਹੜਾ ਹੈਗਾ ਇੰਸਪੈਕਟ ਕੀਤਾ ਸੀ। ਸੁਲਤਾਨ ਵਾਲਾ ਤੋਂ ਚੱਲ ਕੇ ਅਸੀਂ ਬਸਤੀ ਰਾਮ ਲਾਲ ਹਬੀਬ ਕੇ ਇਹ ਸਾਰਾ ਏਰੀਆ ਦੇਖ ਕੇ ਆਏ ਹਾਂ। ਉੱਥੇ ਜੋ ਜੋ ਸਾਨੂੰ ਲੱਗਦਾ ਸੀ ਕਿ ਜਿੱਥੇ ਜਿੱਥੇ ਵੀਕ ਪੁਆਇੰਟਸ ਹੈਗੇ ਆ ਜਾਂ ਫਿਰ ਉੱਥੇ ਪਿੰਡਾਂ ਵਾਲਿਆਂ ਨੂੰ ਜਿੱਥੇ ਲੱਗਦਾ ਕਿ ਵੀਕ ਪੁਆਇੰਟਸ ਹੈਗੇ ਆ, ਉਹ ਉਹਨਾਂ ਨੇ ਸਾਨੂੰ ਵਿਜ਼ਿਟ ਕਰਾਏ। ਤੇ ਜਿਹੜੀ ਬੰਨ ਦੀ ਸਟਰੈਂਥਨਿੰਗ ਹੈ, ਉਹ ਸਾਰੀ ਅਪਰੂਵ ਹੋ ਚੁੱਕੀ ਹੈ। ਉਹਦਾ ਕੰਮ ਵੀ ਜਿਹੜਾ ਹੈ ਉਹ ਕੱਲ੍ਹ ਸ਼ੁਰੂ ਹੋ ਗਿਆ ਸੀਗਾ ਆਲਰੇਡੀ। ਤੇ ਕੁਝ ਜਗ੍ਹਾ ਤੇ ਜਿਹੜੀ ਹੈ ਮਿੱਟੀ ਪਾਉਣ ਲਈ ਸਾਨੂੰ ਲੋਕਾਂ ਦੀ ਹੈਲਪ ਥੋੜ੍ਹੀ ਚਾਹੀਦੀ ਸੀਗੀ, ਉਹਦਾ ਵਾਸਤੇ ਅਸੀਂ ਉਹਨਾਂ ਨੂੰ ਗੁਜ਼ਾਰਿਸ਼ ਕੀਤੀ। ਤੇ ਇਸ ਤੋਂ ਇਲਾਵਾ ਜਿਹੜੀ ਸਥਿਤੀ ਹੈ ਉਹ ਫਿਲਹਾਲ ਸਾਡੇ ਕੰਟਰੋਲ 'ਚ ਹੀ ਹੈ।
ਮੈਮ, ਕਿੰਨਾ ਕੁ ਪਾਣੀ ਜਿਹੜਾ ਪਿੱਛੋਂ ਛੱਡਿਆ ਗਿਆ ਇਸ ਟਾਈਮ? ਕੀ ਹਾਲਤ ਆ?
ਹਲੇ ਫਿਲਹਾਲ ਪਿੱਛੋਂ ਕੋਈ ਪਾਣੀ ਛੱਡਣ ਦੀ ਸਾਨੂੰ ਕੋਈ ਇਨਫੋਰਮੇਸ਼ਨ ਹੈ ਨਹੀਂ ਹੈ। ਮੋਸਟ ਪ੍ਰੋਬੇਬਲੀ ਅਗਲੇ 2 ਦਿਨਾਂ ਤੱਕ ਕੋਈ ਪਾਣੀ ਜਿਹੜਾ ਹੈਗਾ ਛੱਡਿਆ ਜਾਏਗਾ, ਉਹ ਜਿਸ ਤਰ੍ਹਾਂ ਨਾਲ ਵੀ ਇਨਫੋਰਮੇਸ਼ਨ ਹੋਏਗੀ।
ਕਿਉਂਕਿ ਲਗਾਤਾਰ ਜਿਹੜੀਆਂ ਬਾਰਿਸ਼ਾਂ ਉਹ ਪੈ ਰਹੀਆਂ।
ਹਾਂਜੀ, ਹਲੇ ਅਗਲੇ 2 ਦਿਨ ਤੱਕ ਪਾਣੀ ਜਿਹੜਾ ਹੈਗਾ ਉਹ ਛੱਡਣ ਦੀ ਇਨਫੋਰਮੇਸ਼ਨ ਹੈ ਜੀ ਸਾਨੂੰ, ਤੇ ਉਹ ਕਿੰਨਾ ਛੱਡਦੇ ਆ ਉਹ ਉਸੇ ਟਾਈਮ ਤੇ ਪਤਾ ਲੱਗੇਗਾ।
ਮੈਮ, ਗੱਟੀ ਰਾਜੋਕੇ ਦੀ ਗੱਲ ਕੀਤੀ ਜਾਵੇ, ਪਿਛਲੀ ਜਿਹੜੀ ਉਸ ਨੂੰ ਵੱਡੀ ਮਾਰ ਪਈ ਸੀਗੀ, ਤਾਂ ਇਸ ਵਕਤ ਉਹ ਸਥਿਤੀ ਦੀ ਗੱਲ ਕੀਤੀ ਜਾਵੇ ਤਾਂ ਟਿੰਡੀਵਾਲਾ ਦਾ ਜਿਹੜਾ ਹੈ ਕਿ ਬੰਨ ਦੀ ਹਾਲਤ ਬਹੁਤ ਹੀ ਨਾਜ਼ੁਕ ਹੈ, ਥੋੜ੍ਹੀ ਕੁ ਜਗ੍ਹਾ ਬਚੀ ਹੈ, ਅਗਰ ਪਾਣੀ ਵੱਧਦਾ ਹੈ ਤਾਂ ਮਾਰ ਕਰੇਗਾ।
ਨਹੀਂ, ਉਹ ਸਾਰਾ ਹੀ ਜਿੰਨਾ ਲੌਂਗ ਆਪਣਾ ਸਾਰਾ ਬੰਨ ਹੈਗਾ, ਉਹਦੀ ਸਟਰੈਂਥਨਿੰਗ ਦੀ ਪ੍ਰਪੋਜ਼ਲ ਜਿਹੜੀ ਹੈਗੀ ਜੀ ਆਲਰੇਡੀ ਅਪਰੂਵਡ ਹੈ ਤੇ ਹਰ ਜਗ੍ਹਾ ਤੇ ਜਿਹੜਾ ਹੈ ਕੰਮ ਸ਼ੁਰੂ ਕੀਤਾ ਗਿਆ ਹੈ, ਸਪੈਸ਼ਲੀ ਜਿਹੜੇ ਡੇਂਜਰਸ ਏਰੀਆਜ਼ ਹੈਗੇ ਆ, ਜਿਹਦੇ ਵਿੱਚ ਟਿੰਡੀ ਵਾਲਾ, ਗੱਟੀ ਰਾਜੋਕੇ ਜਿਹੜਾ ਹੈਗਾ ਉਹ ਆਉਂਦਾ। ਤੇ ਇਸ ਤੋਂ ਪਹਿਲਾਂ ਵੀ ਮੈਂ ਤਕਰੀਬਨ 20-25 ਦਿਨ ਪਹਿਲਾਂ ਹੀ ਇੱਕ ਮੀਟਿੰਗ ਜਿਹੜੀ ਹੈਗੀ ਉਹ ਫਲੱਡਸ ਵਾਲਿਆਂ ਨਾਲ ਕਰ ਲਈ ਸੀ, ਸਾਰੇ ਜਿੰਨੇ ਡਿਪਾਰਟਮੈਂਟ ਸੀਗੇ, ਤੇ ਬੀਡੀਪੀਓ ਆਫਿਸ ਨੂੰ ਵੀ ਇਹ ਕਿਹਾ ਗਿਆ ਸੀ ਕਿ ਜਿਹੜਾ ਗੱਟੀ ਰਾਜੋਕੇ ਵਾਲਾ ਪੁਲ ਹੈ ਉਹਨੂੰ ਨਰੇਗਾ ਦੇ ਅੰਡਰ ਜਿਹੜਾ ਹੈਗਾ ਫਿਲਹਾਲ ਉਹਨੂੰ ਸ਼ੁਰੂ ਕਰਵਾ ਦਿੱਤਾ ਜਾਏ।
ਮੈਮ, ਜਿਹੜੇ ਬੰਨ ਪਿਛਲੀ ਵਾਰ ਟੁੱਟੇ ਸੀਗੇ, ਉਹਨਾਂ ਨੂੰ ਇਸ ਵਾਰ ਉਹਨਾਂ ਦੀ ਕੋਈ ਮੁਰੰਮਤ ਕੀਤੀ ਗਈ ਹੈ?
ਹਾਂਜੀ, ਉਹਨਾਂ ਦੀ ਸਟਰੈਂਥਨਿੰਗ ਜਿਹੜੀ ਹੈਗੀ ਆ ਉਹ ਹੋ ਰਹੀ ਹੈ ਜੀ। ਜਿਹੜਾ ਪੱਥਰ ਵਾਲਾ ਕੰਮ ਹੈ ਉਹ ਥੋੜ੍ਹਾ ਜਿਹਾ ਲੰਬਾ ਕੰਮ ਹੈਗਾ, ਉਹਨੂੰ ਅਸੀਂ ਜਿਹੜਾ ਹੈਗਾ ਉਹ ਬਾਅਦ 'ਚ ਟੇਕਅਪ ਕਰਾਂਗੇ, ਕਿਉਂਕਿ ਉਹਦੇ 'ਚ ਜ਼ਮੀਨ ਮਾਲਕਾਂ ਦੀ ਥੋੜ੍ਹੀ ਜਿਹੀ ਕੰਸੈਂਟ ਸਾਨੂੰ ਚਾਹੀਦੀ ਹੁੰਦੀ ਹੈ, ਜੋ ਹਾਲੇ ਤੱਕ ਸਾਡੇ ਕੋਲ ਹੈ ਨਹੀਂ ਹੈ। ਪਰ ਜਿਹੜਾ ਸਟਰੈਂਥਨਿੰਗ ਦਾ ਕੰਮ ਹੈ ਉਹ ਜਿੰਨਾ ਅਸੀਂ ਕਰ ਸਕਾਂਗੇ ਉਹ ਪੂਰਾ ਦਾ ਪੂਰਾ ਅਪਰੂਵਡ ਹੈਗਾ, ਉਹ ਕਰਾਂਗੇ।
ਵੀ ਬਾਹਰ ਦੇ ਪ੍ਰਬੰਧਾਂ ਨੂੰ ਲੈ ਕੇ ਸਾਰੇ ਪ੍ਰਬੰਧ ਤੁਹਾਡੇ?
ਹਾਂਜੀ, ਬਿਲਕੁਲ, ਅਸੀਂ ਮੀਟਿੰਗ ਆਲਰੇਡੀ ਕਰ ਵੀ ਚੁੱਕੇ ਹਾਂ ਤੇ ਜੋ ਵੀ ਸਾਨੂੰ ਇਕਵਿਪਮੈਂਟ ਵਗੈਰਾ ਜ਼ਰੂਰੀ ਹੈਗੀ ਹੈ ਉਹ ਸਾਰੀ ਅਸੀਂ ਆਪਣੀ ਜਿਹੜੀ ਲਾਈਫ ਜੈਕਟਸ ਵਗੈਰਾ ਹੈਗੀਆਂ ਉਹ ਅਸੀਂ ਡੀਸੀ ਸਾਹਿਬ ਨੂੰ ਰਿਕੁਐਸਟ ਕੀਤੀ ਹੈ, ਉਹ ਸਾਨੂੰ ਮਿਲ ਰਹੀਆਂ ਨੇ। ਤੇ ਇਸ ਤੋਂ ਇਲਾਵਾ ਜੋ ਵੀ ਇਕਵਿਪਮੈਂਟਸ ਹੈਗੀਆਂ ਉਹ ਸਾਡੇ ਕੋਲ ਪੂਰੀਆਂ ਨੇ। ਤੇ ਵੈਸੇ ਤਾਂ ਰੱਬ ਕਰੇ ਕਿ ਇਸ ਤਰ੍ਹਾਂ ਦੀ ਸਿਚੁਏਸ਼ਨ ਨਾ ਆਵੇ, ਪਰ ਜੇ ਕੋਈ ਸਿਚੁਏਸ਼ਨ ਆਉਂਦੀ ਹੈ ਤਾਂ ਅਸੀਂ ਉਹਨੂੰ ਨਜਿੱਠਣ ਲਈ ਤਿਆਰ ਹਾਂ।